ਦੋਸਤੋ, ਹਰ ਇਨਸਾਨ ਦੇ ਜੀਵਨ ਵਿੱਚ ਕਦੀ ਨਾ ਕਦੀ ਅਜਿਹਾ ਪਲ ਆਉਂਦਾ ਜਦੋਂ ਉਹ ਆਪਣੇ ਆਪ ਨੂੰ ਸਭ ਤੋਂ ਵੱਧ ਬੇਵਸ ਮਹਿਸੂਸ ਕਰਦਾ ਤੇ ਅਜਿਹੀ ਸਥਿਤੀ ਵਿੱਚ ਕਈ ਵਾਰ ਉਹ ਹਿੰਮਤ ਹਾਰ ਜਾਂਦਾ। ਪਰ ਜ਼ਿੰਦਗੀ ਮੁਸ਼ਕਲਾਂ ਦਾ ਦੂਸਰਾ ਨਾਮ ਤੇ ਜਿਹੜਾ ਵਿਅਕਤੀ ਮੁਸ਼ਕਲਾਂ ਨਾਲ ਲੜਨਾ ਸਿੱਖ ਲੈਂਦਾ, ਉਸ ਦਾ ਜੀਵਨ ਤੇ ਸ਼ਖਸੀਅਤ ਸਭ ਤੋਂ ਵਧੀਆ ਸਥਿਤੀ ਵਿੱਚ ਹੁੰਦੀ ਹੈ। ਜਿਸ ਤਰ੍ਹਾਂ ਸੋਨੇ ਨੂੰ ਚੰਗਾ ਆਕਾਰ ਦੇਣ ਲਈ ਉਸ ਦਾ ਗਰਮ ਹੋਣਾ ਲਾਜ਼ਮੀ ਆ, ਉਸੇ ਤਰ੍ਹਾਂ ਮਨੁੱਖ ਦੀ ਸ਼ਖਸੀਅਤ ਨੂੰ ਘੜਨ ਵਿੱਚ ਮੁਸ਼ਕਲਾਂ ਜ਼ਰੂਰ ਆਉਂਦੀਆਂ ਨੇ। ਇੱਕ ਵਿਅਕਤੀ ਵਿੱਚ ਇੰਨੀ ਸਮਰੱਥਾ ਹੋਣੀ ਚਾਹੀਦੀ ਆ ਕਿ ਉਹ ਜ਼ਿੰਦਗੀ ਵਿੱਚ ਖੁਦ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਸਕੇ, ਕਿਉਂਕਿ ਜਿਹੜੇ ਇਨਸਾਨ ਇਕੱਲੇ ਮੁਸ਼ਕਲਾਂ ਨਾਲ ਲੜਨਾ ਜਾਣਦੇ ਨੇ, ਉਹਨਾਂ ਤੋਂ ਵੱਧ ਤਾਕਤਵਰ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਹੈਗਾ, ਕਿਉਂਕਿ ਮਾੜੇ ਸਮੇਂ ਵਿੱਚ ਸੰਗੀ ਸਾਥੀ ਸਭ ਸਾਥ ਛੱਡ ਜਾਂਦੇ ਨੇ। ਤੇ ਆਓ ਇੱਕ ਵਪਾਰੀ ਦੇ ਪੁੱਤਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਸ ਵਿੱਚ ਤੁਹਾਨੂੰ ਛੇ ਕੀਮਤੀ ਗੱਲਾਂ ਸਿੱਖਣ ਨੂੰ ਮਿਲਣਗੀਆਂ, ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਹਰ ਮੁਸ਼ਕਲ ਦਾ ਸਾਹਮਣਾ ਆਸਾਨੀ ਨਾਲ ਕਰ ਸਕਦੇ ਹੋ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਕਹਾਣੀ ਨੂੰ ਸੁਣਨ ਵਿੱਚ ਗੁਆਚ ਜਾਓ ਤੇ ਇਸ ਚੈਨਲ ਨੂੰ, ਯਾਨੀ ਕਿ ਤੁਹਾਡਾ ਆਪਣਾ ਜਿਹੜਾ ਚੈਨਲ ਆ Punjabi Story Teshan, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਸ਼ਹਿਰ ਵਿੱਚ ਬਹੁਤ ਤਕੜਾ ਵਪਾਰੀ ਰਹਿੰਦਾ ਸੀ। ਉਸਨੇ ਸਾਰੀ ਉਮਰ ਸਖਤ ਮਿਹਨਤ ਕੀਤੀ, ਬੜਾ ਪੈਸਾ ਕਮਾਇਆ ਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਸੁਖੀ ਰੱਖਿਆ। ਵਪਾਰੀ ਦਾ ਇਕਲੌਤਾ ਪੁੱਤਰ ਸੀ ਤੇ ਉਸਨੇ ਆਪਣੇ ਪੁੱਤਰ ਨੂੰ ਕਦੇ ਵੀ ਕਿਸੇ ਕਿਸਮ ਦੀ ਤੰਗੀ ਦਾ ਸਾਹਮਣਾ ਨਹੀਂ ਕਰਨ ਦਿੱਤਾ। ਜੇਕਰ ਉਸਦੇ ਪੁੱਤਰ ਨੂੰ ਕੋਈ ਸਮੱਸਿਆ ਆਉਂਦੀ ਤਾਂ ਵਪਾਰੀ ਖੁਦ ਉਸ ਸਮੱਸਿਆ ਦਾ ਹੱਲ ਕਰ ਦਿੰਦਾ। ਸਮਾਂ ਬੀਤਿਆ ਤੇ ਹੁਣ ਵਪਾਰੀ ਬੁੱਢਾ ਹੋ ਗਿਆ। ਹੁਣ ਉਹ ਮੰਜੇ ਤੋਂ ਵੀ ਉੱਠ ਨਹੀਂ ਸੀ ਸਕਦਾ। ਸੋ ਇਸ ਸਥਿਤੀ ਵਿੱਚ ਜੇਕਰ ਉਸ ਨੂੰ ਕਿਸੇ ਗੱਲ ਦੀ ਸਭ ਤੋਂ ਵੱਧ ਚਿੰਤਾ ਸੀ ਤਾਂ ਉਹ ਆਪਣੇ ਪੁੱਤਰ ਦੀ ਸੀ। ਇੱਕ ਦਿਨ ਵਪਾਰੀ ਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਪੁੱਤਰ, ਤੇਰਾ ਪਿਤਾ ਹੋਣ ਦੇ ਨਾਤੇ ਮੈਂ ਅੱਜ ਤੱਕ ਤੇਰੇ ਤੋਂ ਕੋਈ ਤੇਰੇ ਤੇ ਕੋਈ ਆਂਚ ਨਹੀਂ ਆਉਣ ਦਿੱਤੀ, ਪਰ ਹੁਣ ਮੇਰਾ ਸਮਾਂ ਆ ਗਿਆ, ਮੈਂ ਇਸ ਸੰਸਾਰ ਨੂੰ ਛੱਡਣ ਵਾਲਾ ਹਾਂ। ਇਸ ਲਈ ਮੈਂ ਤੈਨੂੰ ਜੀਵਨ ਦੇ ਕੁਝ ਸਬਕ ਦੇਣਾ ਚਾਹੁੰਦਾ। ਤੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਮੁਸ਼ਕਲਾਂ ਨਹੀਂ ਦੇਖੀਆਂ, ਦੁੱਖ ਨਹੀਂ ਦੇਖੇ। ਮੇਰੇ ਜਾਣ ਤੋਂ ਬਾਅਦ ਇਹ ਸਾਰਾ ਕਾਰੋਬਾਰ ਤੇਰੇ ਹੱਥਾਂ ਵਿੱਚ ਹੋਵੇਗਾ। ਤੈਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਕੋਈ ਹੋਰ ਵਿਅਕਤੀ ਤੇਰਾ ਫਾਇਦਾ ਨਾ ਉਠਾ ਸਕੇ। ਤੈਨੂੰ ਹਮੇਸ਼ਾ ਆਪਣੇ ਆਪ ਨੂੰ ਮੁਸ਼ਕਲਾਂ ਨਾਲ ਲੜਨ ਦੇ ਸਮਰੱਥ ਹੋਣਾ ਚਾਹੀਦਾ। ਇੰਨਾ ਕਹਿੰਦੇ ਹੀ ਵਪਾਰੀ ਦੇ ਸਾਹ ਰੁਕ ਗਏ ਤੇ ਉਸ ਦੀ ਉੱਥੇ ਹੀ ਮੌਤ ਹੋ ਗਈ। ਵਪਾਰੀ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਬੜਾ ਰੋਇਆ, ਬਹੁਤ ਦੁਖੀ ਹੋਇਆ, ਪਰ ਹੁਣ ਕੋਈ ਕਰ ਵੀ ਕੀ ਸਕਦਾ ਸੀ।
ਵਪਾਰੀ ਦੇ ਪੁੱਤਰ ਨੇ ਇੱਕ ਵਾਰ ਫਿਰ ਤੋਂ ਆਮ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ। ਉਹ ਵਪਾਰ ਵਿੱਚ ਦਿਲਚਸਪੀ ਤਾਂ ਰੱਖਦਾ ਸੀ, ਪਰ ਹੌਲੀ-ਹੌਲੀ ਉਸ ਨੂੰ ਆਪਣੇ ਪੈਸੇ ਦਾ ਬਹੁਤ ਮਾਣ ਹੋ ਗਿਆ। ਹੁਣ ਉਸ ਪੈਸੇ ਨਾਲ ਮੌਜ ਮਸਤੀ ਉਹ ਕਰਨ ਲੱਗਾ। ਉਸ ਨੂੰ ਕਿਸੇ ਵੀ ਗੱਲ ਦਾ ਕੋਈ ਹੋਸ਼ ਨਹੀਂ ਸੀ। ਉਹ ਦਿਨ ਰਾਤ ਸ਼ਰਾਬ ਦੇ ਨਸ਼ੇ ਵਿੱਚ ਡੁੱਬਿਆ ਰਹਿੰਦਾ। ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਸ਼ਹਿਰ ਦੇ ਬਾਹਰ ਗਰੀਬਾਂ ਦੇ ਰਹਿਣ ਲਈ ਇੱਕ ਬਹੁਤ ਵੱਡਾ ਘਰ ਬਣਾਇਆ ਜਾ ਰਿਹਾ ਤੇ ਜਿਹੜਾ ਵੀ ਵਿਅਕਤੀ ਉਸ ਘਰ ਦੇ ਲਈ ਸਭ ਤੋਂ ਵੱਡਾ ਦਾਨ ਦੇਵੇਗਾ, ਉਸ ਘਰ ਦਾ ਨਾਮ ਉਸੇ ਵਿਅਕਤੀ ਦੇ ਨਾਮ ਤੇ ਰੱਖਿਆ ਜਾਵੇਗਾ। ਹੁਣ ਵਪਾਰੀ ਦੇ ਪੁੱਤਰ ਨੇ ਸੋਚਿਆ ਕਿ ਮੇਰੇ ਕੋਲ ਬਹੁਤ ਪੈਸਾ, ਕਿਉਂ ਨਾ ਮੈਂ ਥੋੜੀ ਪ੍ਰਸਿੱਧੀ ਵੀ ਹਾਸਲ ਕਰ ਲਵਾਂ। ਉਹ ਤੁਰੰਤ ਸ਼ਹਿਰ ਤੋਂ ਬਾਹਰ ਉਹ ਉੱਥੇ ਪਹੁੰਚ ਗਿਆ ਤੇ ਉਸ ਘਰ ਨੂੰ ਬਣਾਉਣ ਵਾਲੇ ਭਾਈਚਾਰੇ ਨੂੰ ਉਸਨੇ ਸੋਨੇ ਦੇ ਬਹੁਤ ਸਾਰੇ ਸਿੱਕੇ ਦਿੱਤੇ ਤੇ ਉਹਨਾਂ ਨੂੰ ਕਿਹਾ ਕਿ ਇਸ ਗਰੀਬ ਖਾਨੇ ਦਾ ਨਾਮ ਮੇਰੇ ਪਿਤਾ ਦੇ ਨਾਮ ਤੇ ਰੱਖਿਆ ਜਾਵੇ। ਤੇ ਅਜਿਹਾ ਹੀ ਹੋਇਆ। ਉਸ ਗਰੀਬ ਖਾਨੇ ਦਾ ਨਾਮ ਉਸ ਦੇ ਪਿਤਾ ਦੇ ਨਾਮ ਤੇ ਰੱਖ ਦਿੱਤਾ ਗਿਆ। ਜਦੋਂ ਉਹ ਲੜਕਾ ਉੱਥੋਂ ਵਾਪਸ ਆ ਰਿਹਾ ਸੀ ਤਾਂ ਉਸ ਨੂੰ ਬੜਾ ਮਾਣ ਸੀ ਤੇ ਨਾਲ ਹੀ ਹੰਕਾਰ, ਤੇ ਹੰਕਾਰ ਉਸ ਦੇ ਸਿਰ ਚੜ੍ਹ ਗਿਆ। ਰਸਤੇ ਵਿੱਚ ਉਹ ਜਿੰਨੇ ਵੀ ਗਰੀਬ ਲੋਕਾਂ ਨੂੰ ਮਿਲਿਆ, ਉਸਨੇ ਉਹਨਾਂ ਨਾਲ ਬਹੁਤ ਹੀ ਬਦਸਲੂਕੀ ਕੀਤੀ, ਉਹਨਾਂ ਨੂੰ ਮੰਦਾ ਬੋਲਿਆ। ਖੈਰ, ਸਮਾਂ ਆਪਣੀ ਰਫ਼ਤਾਰ ਨਾਲ ਬੀਤਦਾ ਗਿਆ। ਹੌਲੀ-ਹੌਲੀ ਵਪਾਰੀ ਦੇ ਲੜਕੇ ਨੇ ਆਪਣੀ ਸਾਰੀ ਦੌਲਤ ਗਵਾ ਲਈ। ਉਸਦੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੇ ਉਸ ਤੋਂ ਬਹੁਤ ਸਾਰਾ ਪੈਸਾ ਉਧਾਰ ਲਿਆ ਤੇ ਉਸ ਨੂੰ ਛੱਡ ਕੇ ਚਲੇ ਗਏ। ਹੁਣ ਉਹ ਪੂਰੀ ਤਰ੍ਹਾਂ ਇਕੱਲਾ ਹੋ ਚੁੱਕਿਆ ਸੀ। ਉਸ ਕੋਲ ਨਾ ਤੇ ਕੋਈ ਜੋ ਦੋਸਤ ਸੀ, ਨਾ ਹੀ ਕੋਈ ਦੌਲਤ ਬਚੀ ਸੀ। ਅੱਜ ਉਸ ਨੂੰ ਆਪਣੇ ਪਿਤਾ ਵੱਲੋਂ ਦਿੱਤਾ ਸਬਕ ਯਾਦ ਆ ਰਿਹਾ ਸੀ। ਸਮਾਂ ਬੀਤਿਆ, ਉਸ ਦੇ ਸਾਰੇ ਸੰਗੀ ਸਾਥੀ ਉਸ ਨੂੰ ਛੱਡ ਗਏ ਤੇ ਉਹ ਬਿਲਕੁਲ ਕੰਗਾਲ ਹੋ ਗਿਆ। ਇੱਕ ਦਿਨ ਉਸ ਨੂੰ ਬਹੁਤ ਭੁੱਖ ਲੱਗੀ ਤੇ ਉਹਦੇ ਕੋਲ ਖਾਣ ਲਈ ਵੀ ਕੁਝ ਨਹੀਂ ਸੀ। ਉਹ ਭਟਕ ਰਿਹਾ ਸੀ ਤੇ ਇੱਕ ਰੋਟੀ ਨੂੰ ਵੀ ਉਹ ਤਰਸ ਰਿਹਾ ਸੀ। ਭਟਕਦੇ ਭਟਕਦੇ ਉਸ ਨੂੰ ਯਾਦ ਆਇਆ ਵੀ ਕਈ ਸਾਲ ਪਹਿਲਾਂ ਉਸਨੇ ਇੱਕ ਗਰੀਬਖਾਨੇ ਲਈ ਦਾਨ ਕੀਤਾ ਸੀ, ਉਸ ਨੂੰ ਅੱਜ ਉੱਥੇ ਜਾਣਾ ਚਾਹੀਦਾ। ਹੋ ਸਕਦਾ ਵੀ ਉਸ ਨੂੰ ਉੱਥੋਂ ਮਦਦ ਮਿਲ ਸਕੇ। ਉਸ ਗਰੀਬਖਾਨੇ ਅੱਗੇ ਉਹ ਪਹੁੰਚਿਆ। ਉਸ ਗਰੀਬਖਾਨੇ ਦੇ ਦੀਵਾਰ ਉੱਪਰ ਸੁੰਦਰ ਅੱਖਰਾਂ ਵਿੱਚ ਉਸਦੇ ਪਿਤਾ ਦਾ ਨਾਮ ਲਿਖਿਆ ਹੋਇਆ ਸੀ। ਇਹ ਵੇਖ ਕੇ ਵਪਾਰੀ ਦੇ ਪੁੱਤਰ ਦੀਆਂ ਅੱਖਾਂ ਭਰ ਆਈਆਂ ਤੇ ਹੰਕਾਰ ਦੀ ਵਜ੍ਹਾ ਨਾਲ ਉਹਦੇ ਕੀਤੇ ਗੁਨਾਹ ਉਸ ਦੀਆਂ ਅੱਖਾਂ ਸਾਹਮਣੇ ਆ ਗਏ ਤੇ ਹੁਣ ਉਹ ਪਛਤਾਵੇ ਤੋਂ ਬਿਨਾਂ ਉਸਦੇ ਪੱਲੇ ਕੁਝ ਵੀ ਨਹੀਂ ਸੀ। ਅੱਜ ਉਸ ਨੂੰ ਸਮਝ ਆ ਰਹੀ ਸੀ ਕਿ ਸਮਾਂ ਉਸ ਨੂੰ ਕਿੱਥੋਂ ਕਿੱਥੇ ਲੈ ਆਇਆ। ਕਿਸੇ ਸਮੇਂ ਉਸਨੇ ਆਪਣੇ ਹੰਕਾਰ ਵਿੱਚ ਅੰਨੇ ਹੋਏ ਨੇ ਇੰਨਾ ਹੀ ਗਰੀਬ ਲੋਕਾਂ ਨਾਲ ਬਦਸਲੂਕੀ ਕੀਤੀ ਸੀ ਤੇ ਅੱਜ ਉਹ ਖੁਦ ਉਹਨਾਂ ਗਰੀਬ ਲੋਕਾਂ ਵਿੱਚ ਆ ਗਿਆ ਤੇ ਉਹਨਾਂ ਨਾਲ ਬੈਠਾ ਰੋਟੀ ਖਾ ਰਿਹਾ ਸੀ। ਸੋ ਹੁਣ ਉਹ ਉੱਥੇ ਜ਼ਿਆਦਾ ਦੇਰ ਨਾ ਠਹਿਰ ਸਕਿਆ ਤੇ ਉੱਥੋਂ ਚਲਿਆ ਗਿਆ। ਰਸਤੇ ਵਿੱਚ ਉਸਨੇ ਇੱਕ ਸਾਧੂ ਨੂੰ ਦਰਖਤ ਹੇਠਾਂ ਭਗਤੀ ਵਿੱਚ ਬੈਠੇ ਦੇਖਿਆ। ਉਹ ਮਹਾਤਮਾ ਨੂੰ ਮੱਥਾ ਟੇਕ ਕੇ ਜ਼ਮੀਨ ਤੇ ਬੈਠ ਗਿਆ। ਜਦੋਂ ਸਾਧੂ ਨੇ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਵੀ ਲੜਕਾ ਬੜੀ ਹੀ ਉਦਾਸੀ ਭਰੇ ਚਿਹਰੇ ਨਾਲ ਦੇਖ ਰਿਹਾ ਸੀ। ਤਾਂ ਸਾਧੂ ਨੇ ਉਸ ਨੂੰ ਇਸ ਉਦਾਸੀ ਦਾ ਕਾਰਨ ਪੁੱਛਿਆ।
ਸਾਧੂ ਨੂੰ ਮੱਥਾ ਟੇਕਦੇ ਲੜਕੇ ਨੇ ਆਪਣੀ ਮੁਸ਼ਕਲਾਂ ਦੱਸਦੇ ਹੋਏ ਕਿਹਾ ਕਿ ਹੇ ਮਹਾਤਮਾ, ਇੱਕ ਸਮਾਂ ਸੀ ਜਦੋਂ ਉਹਦਾ ਪਿਤਾ ਉਸ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੰਦਾ, ਪਰ ਅੱਜ ਸਮਾਂ ਜਦੋਂ ਉਹ ਇੱਕ ਰੋਟੀ ਲਈ ਵੀ ਭੀਖ ਮੰਗ ਰਿਹਾ। ਲੜਕੇ ਨੇ ਕਿਹਾ ਕਿ ਉਹ ਆਪਣੇ ਜੀਵਨ ਤੋਂ ਹਾਰ ਚੁੱਕਿਆ ਵਾ, ਬਹੁਤ ਦੁਖੀ ਹੋ ਗਿਆ। ਉਹਨੂੰ ਕੋਈ ਸਮਝ ਨਹੀਂ ਲੱਗ ਰਹੀ ਵੀ ਹੁਣ ਕੀ ਕੀਤਾ ਜਾਵੇ। ਉਸ ਕੋਲ ਆਪਣੀ ਜੀਵਨ ਲੀਲਾ ਸਮਾਪਤ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਹੀ ਨਹੀਂ ਹੈ। ਸਾਧੂ ਨੇ ਮੁਸਕਰਾਉਂਦੇ ਹੋਏ ਕਿਹਾ, ਮੌਤ ਇੱਕ ਆਸਾਨ ਹੱਲ ਹੈ। ਹਿੰਮਤ ਵਾਲੇ ਲੋਕ ਤਾਂ ਉਹ ਹੁੰਦੇ ਨੇ ਜਿਹੜੇ ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰਕੇ ਆਪਣਾ ਜੀਵਨ ਬਤੀਤ ਕਰਦੇ ਨੇ। ਜਿਹਨੇ ਆਪਣਾ ਜੀਵਨ ਛਾਂ ਵਿੱਚ ਬਤੀਤ ਕੀਤਾ ਹੋਵੇ ਤਾਂ ਸੂਰਜ ਦੀ ਰੋਸ਼ਨੀ ਉਸ ਦੇ ਲਈ ਕਾਫੀ ਦਰਦਨਾਕ ਹੋ ਸਕਦੀ। ਪਰ ਇਹ ਹੀ ਜ਼ਿੰਦਗੀ ਆ, ਇੱਥੇ ਕੁਝ ਵੀ ਸਥਾਈ ਨਹੀਂ, ਨਾ ਦੌਲਤ ਨਾ ਮਾਪੇ। ਹਰ ਵਿਅਕਤੀ ਆਪਣੀ ਕਿਸਮਤ ਲੈ ਕੇ ਪੈਦਾ ਹੁੰਦਾ। ਜਦੋਂ ਸਮਾਂ ਆਉਂਦਾ ਏ ਤਾਂ ਉਸ ਨੂੰ ਆਪਣੇ ਹਿੱਸੇ ਦੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਖੁਦ ਕਰਨਾ ਪੈਂਦਾ। ਇਸ ਲਈ ਬਿਹਤਰ ਆ ਵਾ ਕਿ ਤੂੰ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨਾਲ ਲੜਨਾ ਸਿੱਖੇ। ਤਾਂ ਲੜਕੇ ਨੇ ਸਾਧੂ ਨੂੰ ਕਿਹਾ, ਹੁਣ ਤੁਸੀਂ ਹੀ ਮੈਨੂੰ ਕੋਈ ਰਸਤਾ ਦਿਖਾਓ ਤਾਂ ਜੋ ਮੈਂ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਸਕਾਂ। ਸਾਧੂ ਨੇ ਕਿਹਾ, ਠੀਕ ਹੈ, ਅੱਜ ਮੈਂ ਦੱਸਾਂਗਾ ਕਿ ਤੈਨੂੰ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਿਵੇਂ ਕਰਨਾ ਚਾਹੀਦਾ। ਸਭ ਤੋਂ ਪਹਿਲੀ ਗੱਲ, ਹਮੇਸ਼ਾ ਯਾਦ ਰੱਖੋ ਕਿ ਜੋ ਵੀ ਹੁੰਦਾ ਉਹ ਚੰਗੇ ਲਈ ਹੁੰਦਾ। ਜੇਕਰ ਅਸੀਂ ਜ਼ਿੰਦਗੀ ਵਿੱਚ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਰਦੇ ਹਾਂ ਤਾਂ ਉਸ ਵਿੱਚ ਲਾਜ਼ਮੀ ਸਾਡੇ ਲਈ ਕੁਝ ਚੰਗਾ ਲੁਕਿਆ ਹੁੰਦਾ। ਬਸ ਫਰਕ ਇਹ ਵੇ ਕਿ ਅਸੀਂ ਇਨਸਾਨ ਸਮਾਂ ਰਹਿੰਦੇ ਉਸ ਭਲਾਈ ਨੂੰ ਸਮਝ ਨਹੀਂ ਪਾਉਂਦੇ ਤੇ ਸਾਨੂੰ ਹਮੇਸ਼ਾ ਸਾਡੀਆਂ ਮੁਸ਼ਕਲਾਂ ਹੀ ਜ਼ਿਆਦਾ ਵੱਡੀਆਂ ਲੱਗਦੀਆਂ ਨੇ। ਹਰ ਮਾੜੀ ਘਟਨਾ ਦੇ ਪਿੱਛੇ ਕੁਝ ਚੰਗਾ ਲੱਭਣ ਦੀ ਕੋਸ਼ਿਸ਼ ਕਰੋ। ਤੁਸੀਂ ਨਿਸ਼ਚਿਤ ਤੌਰ ਤੇ ਮਾੜੀ ਘਟਨਾ ਦੇ ਪਿੱਛੇ ਕੁਝ ਚੰਗਾ ਲੱਭੋਗੇ। ਜ਼ਿੰਦਗੀ ਵਿੱਚ ਕਈ ਵਾਰ ਸਾਨੂੰ ਮੁਸ਼ਕਲ ਰਸਤਿਆਂ ਵਿੱਚੋਂ ਗੁਜ਼ਰਨਾ ਪੈਂਦਾ ਹੈ ਤਾਂ ਜੋ ਅਸੀਂ ਮਜ਼ਬੂਤ ਬਣ ਸਕੀਏ। ਇਸ ਲਈ ਜਦੋਂ ਜ਼ਿੰਦਗੀ ਔਖੀ ਲੱਗੇ ਤਾਂ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਇਸ ਦੇ ਪਿੱਛੇ ਕੋਈ ਨਾ ਕੋਈ ਚੰਗੀ ਚੀਜ਼ ਜ਼ਰੂਰ ਲੁਕੀ ਹੁੰਦੀ ਤੇ ਹਰ ਘਟਨਾ ਨੂੰ ਚੰਗੀ ਤਰ੍ਹਾਂ ਸਮਝ ਕੇ ਅੱਗੇ ਵਧਣਾ ਚਾਹੀਦਾ। ਦੂਸਰੀ ਗੱਲ, ਆਪਣੇ ਆਪ ਨੂੰ ਹਰ ਸਥਿਤੀ ਲਈ ਤਿਆਰ ਰੱਖੋ। ਜਿਵੇਂ ਕਿ ਮੈਂ ਪਹਿਲਾਂ ਕਿਹਾ ਸੀ ਕਿ ਇੱਥੇ ਕੁਝ ਵੀ ਸਥਾਈ ਨਹੀਂ ਹੈ। ਮਨੁੱਖ ਦਾ ਪਹਿਲਾ ਫਰਜ਼ ਹੈ ਕਿ ਉਹ ਹਰ ਸਥਿਤੀ ਲਈ ਆਪਣੇ ਆਪ ਨੂੰ ਤਿਆਰ ਰੱਖੇ। ਜੇਕਰ ਅੱਜ ਖੁਸ਼ੀਆਂ ਭਰੇ ਦਿਨ ਨੇ ਤਾਂ ਉਹਨਾਂ ਦਾ ਵੀ ਪੂਰਾ ਆਨੰਦ ਲਓ। ਜੇਕਰ ਦੁੱਖ ਭਰੇ ਦਿਨ ਆ ਗਏ ਤਾਂ ਉਹਨਾਂ ਦੇ ਲਈ ਵੀ ਤਿਆਰ ਰਹੋ। ਹਰ ਔਖੀ ਸਥਿਤੀ ਦਾ ਸਾਹਮਣਾ ਹਿੰਮਤ ਤੇ ਹੌਸਲੇ ਨਾਲ ਕਰਨਾ ਚਾਹੀਦਾ। ਜਦੋਂ ਤੱਕ ਕਿਸੇ ਵਿਅਕਤੀ ਦੇ ਜੀਵਨ ਵਿੱਚ ਦੁੱਖ ਨਹੀਂ ਨਾ ਆਵੇਗਾ, ਉਹ ਕਦੇ ਵੀ ਖੁਸ਼ੀ ਦੀ ਮਹੱਤਤਾ ਨੂੰ ਸਮਝ ਨਹੀਂ ਪਾਵੇਗਾ। ਸੁੱਖ ਦੁੱਖ ਇੱਕੋ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਸੁੱਖ ਦਾ ਰਸਤਾ ਦੁੱਖਾਂ ਵਿੱਚੋਂ ਲੰਘਦਾ ਤੇ ਔਕੜਾਂ ਨੂੰ ਪਾਰ ਕਰਕੇ ਹੀ ਸੁੱਖਾਂ ਦੀ ਪ੍ਰਾਪਤੀ ਕੀਤੀ ਜਾ ਸਕਦੀ। ਤੀਸਰੀ ਗੱਲ ਕਿ ਕਦੇ ਵੀ ਆਪਣਾ ਆਤਮ ਵਿਸ਼ਵਾਸ ਨਾ ਗਵਾਓ। ਆਤਮ ਵਿਸ਼ਵਾਸ ਵਿਅਕਤੀ ਦਾ ਸਭ ਤੋਂ ਵੱਡਾ ਹਥਿਆਰ ਹੁੰਦਾ ਜੋ ਔਖੇ ਸਮੇਂ ਵਿੱਚ ਉਸ ਦੀ ਮਦਦ ਕਰਦਾ। ਜੇਕਰ ਨਿੱਜੀ ਆਤਮ ਵਿਸ਼ਵਾਸ ਮਜ਼ਬੂਤ ਹੈ ਤਾਂ ਉਹ ਆਪਣਾ ਗੁਆਚਿਆ ਹੋਇਆ ਸਭ ਕੁਝ ਮੁੜ ਹਾਸਲ ਕਰ ਸਕਦਾ, ਪਰ ਜਿਸ ਦਿਨ ਉਹ ਆਤਮ ਵਿਸ਼ਵਾਸ ਨੂੰ ਗੁਆ ਬੈਠਦਾ, ਉਸ ਦਿਨ ਵਿਅਕਤੀ ਹਿੰਮਤ ਵੀ ਗੁਆ ਲੈਂਦਾ ਤੇ ਉਹ ਆਪਣੀ ਪੁਰਾਣੀ ਸਥਿਤੀ ਨੂੰ ਮੁੜ ਹਾਸਲ ਕਰਨ ਵਿੱਚ ਅਸਫਲ ਰਹਿੰਦਾ। ਇਸ ਲਈ ਔਖੇ ਸਮੇਂ ਵਿੱਚ ਆਤਮ ਵਿਸ਼ਵਾਸ ਨੂੰ ਆਪਣਾ ਸਭ ਤੋਂ ਵੱਡਾ ਹਥਿਆਰ ਬਣਾਓ। ਜੋ ਲੋਕ ਆਪਣੇ ਆਪ ਵਿੱਚ ਵਿਸ਼ਵਾਸ ਰੱਖਦੇ ਨੇ, ਉਹ ਅੰਦਰੂਨੀ ਤੌਰ ਤੇ ਮਜ਼ਬੂਤ ਹੁੰਦੇ ਨੇ। ਉਹਨਾਂ ਦੇ ਅੰਦਰ ਇੰਨੀ ਤਾਕਤ ਹੁੰਦੀ ਆ ਕਿ ਉਹ ਸਭ ਕੁਝ ਹਾਸਲ ਕਰ ਸਕਦੇ ਨੇ। ਚੌਥੀ ਗੱਲ, ਹਰ ਹਾਲਾਤ ਵਿੱਚ ਨਿਮਰ ਰਹੋ। ਮਨੁੱਖ ਨੂੰ ਹਰ ਹਾਲਾਤ ਵਿੱਚ ਆਪਣੇ ਆਪ ਨੂੰ ਝੁਕਾ ਕੇ ਤੇ ਨਿਮਰ ਰੱਖਣਾ ਚਾਹੀਦਾ ਹੈ। ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇਕਰ ਅਸੀਂ ਕਿਸੇ ਗਰੀਬ ਨੂੰ ਦੁੱਖ ਦੇ ਰਹੇ ਹਾਂ ਤਾਂ ਕੱਲ੍ਹ ਨੂੰ ਅਸੀਂ ਵੀ ਗਰੀਬ ਹੋ ਸਕਦੇ ਹਾਂ। ਜੇਕਰ ਅਸੀਂ ਕਿਸੇ ਬਿਰਧ ਆਦਮੀ ਨੂੰ ਪਰੇਸ਼ਾਨ ਕਰ ਰਹੇ ਹਾਂ ਤਾਂ ਕੱਲ੍ਹ ਨੂੰ ਅਸੀਂ ਵੀ ਪਰੇਸ਼ਾਨ ਹੋ ਸਕਦੇ ਹਾਂ, ਤੇ ਜੇ ਅਸੀਂ ਕਿਸੇ ਬਜ਼ੁਰਗ ਨੂੰ ਦੁੱਖ ਦੇ ਰਹੇ ਹਾਂ ਤਾਂ ਕੱਲ੍ਹ ਨੂੰ ਅਸੀਂ ਵੀ ਬੁੱਢੇ ਹੋ ਜਾਣਾ ਵਾ। ਇਹ ਕੁਦਰਤ ਦਾ ਨਿਯਮ ਆ। ਇਸ ਲਈ ਕਿਸੇ ਨੂੰ ਕਦੇ ਵੀ ਆਪਣੀ ਹੈਸੀਅਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਤੇ ਹਰ ਹਾਲਾਤ ਵਿੱਚ ਆਪਣੇ ਆਪ ਨੂੰ ਨਿਮਰਤਾ ਨਾਲ ਭਰ ਕੇ ਰੱਖਣਾ ਚਾਹੀਦਾ। ਨਿਮਰਤਾ ਵਿਅਕਤੀ ਨੂੰ ਹਿੰਮਤ ਦਿੰਦੀ ਹੈ ਜੋ ਉਹ ਮੁਸ਼ਕਲਾਂ ਦਾ ਸਾਹਮਣਾ ਆਸਾਨੀ ਨਾਲ ਕਰ ਸਕੇ। ਇੱਕ ਨਿਮਰ ਵਿਅਕਤੀ ਆਪਣੇ ਜੀਵਨ ਵਿੱਚ ਆਉਣ ਵਾਲੀਆਂ ਹਰ ਸਮੱਸਿਆ ਤੋਂ ਬਚਣ ਦੀ ਸਮਰੱਥਾ ਰੱਖਦਾ। ਪੰਜਵੀਂ ਗੱਲ, ਇਸ ਸੰਸਾਰ ਵਿੱਚ ਕੋਈ ਵੀ ਸਮੱਸਿਆ ਤੁਹਾਡੇ ਤੋਂ ਵੱਡੀ ਨਹੀਂ। ਜੇ ਕੋਈ ਇਸ ਸੰਸਾਰ ਵਿੱਚ ਸਭ ਤੋਂ ਬੁੱਧੀਮਾਨ ਹੈ ਤਾਂ ਉਹ ਮਨੁੱਖ ਹੈ, ਤੇ ਮਨੁੱਖ ਕੋਲ ਸਾਰੀਆਂ ਸਮੱਸਿਆਵਾਂ ਦਾ ਹੱਲ ਹੁੰਦਾ। ਔਖੇ ਸਮੇਂ ਵਿੱਚ ਹਮੇਸ਼ਾ ਧੀਰਜ ਰੱਖਣਾ ਚਾਹੀਦਾ। ਇਹ ਸੋਚਣਾ ਚਾਹੀਦਾ ਹੈ ਕਿ ਸਭ ਕੁਝ ਮੇਰੇ ਹੱਥ ਵਿੱਚ ਆ। ਹਮੇਸ਼ਾ ਸਕਾਰਾਤਮਕ ਰਹਿਣਾ ਚਾਹੀਦਾ। ਇਹ ਸੋਚੋ ਕਿ ਜੇ ਮੈਂ ਚਾਹਾਂ ਤਾਂ ਮੈਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕਰ ਸਕਦਾ। ਆਪਣੀਆਂ ਮੁਸ਼ਕਲਾਂ ਤੋਂ ਭੱਜਣ ਵਾਲੇ ਲੋਕ ਕਾਇਰ ਹੁੰਦੇ ਨੇ। ਔਖੇ ਸਮੇਂ ਤੋਂ ਬਾਅਦ ਚੰਗਾ ਸਮਾਂ ਵੀ ਆਉਂਦਾ। ਜੇਕਰ ਇਨਸਾਨ ਆਪਣਾ ਸਬਰ ਗਵਾ ਬੈਠੇ ਤਾਂ ਉਹ ਚੰਗੇ ਸਮੇਂ ਤੱਕ ਨਹੀਂ ਪਹੁੰਚ ਸਕਦਾ। ਮਨੁੱਖ ਆਪਣੇ ਆਪ ਵਿੱਚ ਇੰਨਾ ਸਮਰੱਥ ਹੁੰਦਾ ਕਿ ਉਹ ਸਾਰੀਆਂ ਮੁਸੀਬਤਾਂ ਨਾਲ ਆਸਾਨੀ ਨਾਲ ਨਜਿੱਠ ਸਕਦਾ, ਪਰ ਇਹ ਉਦੋਂ ਹੀ ਸੰਭਵ ਆ ਜਦੋਂ ਆਪਣੀਆਂ ਅੰਦਰੂਨੀ ਸ਼ਕਤੀਆਂ ਨੂੰ ਪਛਾਣਦਾ ਤੇ ਆਪਣੇ ਸਾਹਮਣੇ ਆਉਣ ਵਾਲੀਆਂ ਸਮੱਸਿਆਵਾਂ ਨੂੰ ਛੋਟਾ ਸਮਝੇ। ਛੇਵੀਂ ਗੱਲ ਕਿ ਸੁੱਖ ਤੇ ਦੁੱਖ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ, ਪਰ ਖਾਸ ਗੱਲ ਇਹ ਹੈ ਕਿ ਵਿਅਕਤੀ ਇੰਨਾ ਜ਼ਿਆਦਾ ਸਬਰ ਰੱਖਦਾ, ਉਹ ਉਨਾ ਹੀ ਆਸਾਨੀ ਨਾਲ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਪਾਰ ਕਰ ਲੈਂਦਾ। ਇੱਕ ਸਬਰ ਵਾਲਾ ਵਿਅਕਤੀ ਆਪਣੀ ਔਖੀ ਜ਼ਿੰਦਗੀ ਨੂੰ ਵੀ ਆਸਾਨ ਬਣਾ ਸਕਦਾ, ਜਦਕਿ ਸਬਰ ਨਾ ਰੱਖਣ ਵਾਲਾ ਵਿਅਕਤੀ ਆਸਾਨ ਜੀਵਨ ਨੂੰ ਵੀ ਔਖਾ ਬਣਾ ਕੇ ਜਿਉਂਦਾ ਵਾ। ਜਿਵੇਂ ਰਾਤ ਸਦਾ ਲਈ ਨਹੀਂ ਰਹਿੰਦੀ ਤੇ ਨਾ ਹੀ ਦਿਨ ਸਦਾ ਲਈ ਰਹਿੰਦਾ। ਹਰ ਰਾਤ ਤੋਂ ਬਾਅਦ ਦਿਨ ਤੇ ਦਿਨ ਤੋਂ ਬਾਅਦ ਰਾਤ ਦਾ ਚੱਕਰ ਜਿਹੜਾ ਉਹ ਚੱਲਦਾ ਰਹਿੰਦਾ ਵਾ। ਇਸੇ ਤਰ੍ਹਾਂ ਮਨੁੱਖੀ ਜੀਵਨ ਵਿੱਚ ਸੁੱਖ ਦੁੱਖ ਕਰਮ ਅਨੁਸਾਰ ਚੱਲਦੇ ਰਹਿੰਦੇ ਨੇ। ਸਾਧੂ ਨੇ ਕਿਹਾ, ਤੈਨੂੰ ਵੀ ਸਬਰ ਰੱਖਣਾ ਚਾਹੀਦਾ। ਤੇਰੀਆਂ ਗਲਤੀਆਂ ਦੇ ਅਨੁਸਾਰ, ਕਰਮਾਂ ਦੇ ਅਨੁਸਾਰ ਤੈਨੂੰ ਸਜ਼ਾ ਮਿਲ ਚੁੱਕੀ ਹੈ ਤੇ ਹੁਣ ਤੈਨੂੰ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਾਧੂ ਨੇ ਵਪਾਰੀ ਦੇ ਲੜਕੇ ਨੂੰ ਮੁਸ਼ਕਲਾਂ ਨਾਲ ਲੜਨ ਦੇ ਤਰੀਕੇ ਦੱਸੇ ਤੇ ਉਸਦੇ ਮਨ ਨੂੰ ਹਿੰਮਤ ਨਾਲ ਭਰ ਦਿੱਤਾ। ਹੁਣ ਉਹ ਸਮਝ ਗਿਆ ਸੀ ਕਿ ਉਸਨੇ ਆਪਣੀ ਜ਼ਿੰਦਗੀ ਵਿੱਚ ਕਰਨਾ ਕੀ ਹੈ। ਉਸਨੇ ਸਾਧੂ ਦਾ ਧੰਨਵਾਦ ਕੀਤਾ ਤੇ ਉਹਨਾਂ ਨਾਲ ਵਾਅਦਾ ਵੀ ਕੀਤਾ ਕਿ ਹੁਣ ਉਹ ਆਪਣੇ ਜੀਵਨ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਤੋਂ ਕਦੇ ਨਹੀਂ ਡਰੇਗਾ ਤੇ ਉਹਨਾਂ ਦਾ ਦਲੇਰੀ ਨਾਲ ਸਾਹਮਣਾ ਕਰੇਗਾ। ਸੋ ਦੋਸਤੋ, ਉਮੀਦ ਆ ਕਿ ਇਸ ਕਹਾਣੀ ਵਿਚਲੀਆਂ ਗੱਲਾਂ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਵੀ ਇਹਨਾਂ ਨੂੰ ਲਾਗੂ ਕਰੋਗੇ ਤੇ ਹਰ ਮੁਸ਼ਕਲ ਨੂੰ ਆਸਾਨੀ ਨਾਲ ਪਾਰ ਕਰੋਗੇ। ਮੈਂ ਐਸੇ ਤਰ੍ਹਾਂ ਦੀਆਂ ਹੀ ਕੰਮ ਦੀਆਂ ਹੋਰ ਵੀਡੀਓ ਲਿਆਉਂਦੀ ਰਵਾਂਗੀ, ਸੋ ਜੁੜੇ ਰਹੋ ਤੁਸੀਂ Punjabi story teshan ਚੈਨਲ ਦੇ ਨਾਲ ਤੇ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।